ਹਾਂਜੀ, ਰੋਜ਼ ਆਪਾਂ ਸਤੌਜ ਵਾਲੇ ਮਹਾਰਾਜ ਦੇ ਨਵੇਂ ਤੋਂ ਨਵੇਂ ਰੋਜ਼ ਗੱਪ ਸੁਣਦੇ ਆ, ਰੋਜ਼ ਚੁਟਕਲੇ, ਰੋਜ਼ ਕਹਾਣੀਆਂ, ਰੋਜ਼ ਰੋੜੀ ਤੁਰਿਆ ਆਉਂਦਾ। ਨਵੀਂ ਕਹਿੰਦਾ ਜੀ ਮਾਲਵਾ ਨਹਿਰ ਕੱਢਣੀ ਆ ਜੀ। ਉਹ ਭਲਿਆ ਮਾਨਸਾ, ਮਾਲਵਾ ਨਹਿਰ ਵੀ ਕੱਢ ਦੇ, ਉਹ ਵੀ ਤੇਰੇ ਗੱਲਾਂ ਹੀ ਐ। ਹਰਿਆਣੇ ਵਾਲੀਆਂ ਚੋਣਾਂ ਬਾਅਦ ਚ ਲੜਨੀ, ਪਹਿਲਾਂ ਪੰਜਾਬ ਦੇ ਲੋਕਾਂ ਦਾ ਹਾਲ ਤਾਂ ਦੇਖ ਲੈ। ਮੈਂ ਮਾਨਸਾ ਜ਼ਿਲ੍ਹੇ 'ਚ ਖੜਾ ਨਹਿਰ ਦੇ ਵਿੱਚ। ਅੱਜ ਸਤਾਰਾਂ ਦਿਨ ਹੋ ਗਏ ਬਾਈ, ਸਤਾਰਾਂ ਦਿਨ। ਇਹ ਭਾਖੜਾ ਮੇਨ ਬ੍ਰਾਂਚ ਵੱਜਦੀ ਆ, ਭਾਖੜਾ ਮੇਨ ਬ੍ਰਾਂਚ ਜਿਹੜੀ ਪਟਿਆਲੇ ਭਾਖੜਾ ਚੋਂ ਨਿਕਲਦੀ ਐ ਤੇ ਸਾਰਾ ਮਾਨਸਾ ਜ਼ਿਲ੍ਹਾ ਜੇ ਮੰਨ ਲਿਆ, ਮਾਨਸਾ ਦੇ ਜਿੰਨੇ ਵੀ ਪਿੰਡ ਨੇ ਇਹ ਨਹਿਰ ਦੇ ਆਲੇ ਦਾਲੇ ਸੈਂਕੜੇ ਪਿੰਡ ਨੇ, ਗਾਹਾਂ ਤਲਵੰਡੀ ਤੱਕ ਬਠਿੰਡੇ ਜ਼ਿਲ੍ਹੇ ਦੇ ਵੀ ਪਿੰਡ ਆਉਂਦੇ ਆ।
ਤਲਵੰਡੀ ਤੱਕ ਪਾਣੀ ਜਾਂਦਾ
ਸੈਂਕੜੇ ਪਿੰਡਾਂ ਦਾ ਜਿਹੜਾ ਜੀਵਨ ਹੈ ਉਹ ਇਸੇ ਨਹਿਰ ਤੇ ਨਿਰਭਰ ਆ। ਇੱਥੇ ਥੱਲੇ ਪਾਣੀ ਬਹੁਤ ਜ਼ਿਆਦਾ ਮਾੜਾ ਹੈ, ਲੂਣਾ ਪਾਣੀ ਆ, ਖਾਰਾ ਪਾਣੀ ਆ, ਉਹ ਪੀਣ ਯੋਗ ਵੀ ਨਹੀਂ, ਨੌ ਫਸਲਾਂ ਲਾਉਣ ਵਾਲਾ ਪਾਣੀ ਆ। ਇਹਦਾ ਲੋਕ ਵਿਚਾਰੇ ਕੋਈ ਨਰਮੇ ਵਾਲੀ ਬੈਲਟ ਹੈ, ਨਰਮੇ ਨੂੰ ਵੀ ਪਾਣੀ ਲਾਉਣਾ, ਝੋਨੇ ਦਾ ਉੱਤੋਂ ਜਮਾ ਜ਼ੋਰ ਆ। ਅੱਜ ਬਾਈ ਸਤਾਰਾਂ ਦਿਨ ਹੋ ਗਏ ਲਗਾਤਾਰ ਇਹ ਨਹਿਰ ਬੰਦ ਆ, ਸਤਾਰਾਂ ਦਿਨ ਤੋਂ ਆ ਬੂੰਦ ਪਾਣੀ ਨਹੀਂ ਆਇਆ, ਦੇਖ ਲਓ। ਤੇ ਇਹ ਵੱਡੇ ਵੱਡੇ ਗੱਪ ਰੋੜੀ ਜਾਂਦਾ, ਕਹਿੰਦਾ ਜੀ ਮੈਂ ਤਾਂ ਜੀ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ ਜੀ, ਮੈਂ ਤਾਂ ਲਹਿਰਾਂ ਵਹਿਰਾਂ ਕਰਤੀਆਂ ਜੀ, ਮੈਂ ਤਾਂ ਮੋਟਰਾਂ ਬੰਦ ਕਰਾ ਦਿੱਤੀਆਂ ਜੀ, ਮੈਂ ਤਾਂ ਨਹਿਰੀ ਪਾਣੀ ਇੰਨਾ ਕਰ ਦੇਣਾ ਥੱਲੋਂ ਲੋਕ ਪਾਣੀ ਕੱਢਣੋਂ ਹੀ ਹਟ ਜਾਣਗੇ।
ਇਹ ਬੰਦ ਨਹੀਂ,
ਇੰਨਾ ਮਾੜਾ ਹਾਲਾਤ ਨੇ ਜਿਹੜੇ ਪੰਜਾਬ ਦੇ ਪਾਣੀਆਂ ਦੇ। ਸੋ ਹੁਣ ਮੈਂ ਪੰਜਾਬ ਦੇ ਖਾਸ ਤੌਰ ਤੇ ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਆਹ ਲੋਕ ਨੇ, ਮਾਨਸਾ ਦੇ ਲੋਕ ਨੇ, ਇਹ ਲੋਕ ਬਾਈ ਤੁਸੀਂ ਦੱਸੋ ਜਿਹੜੀ ਇਹ ਨਹਿਰ ਆ, ਇਹ ਨਹਿਰ 'ਚ ਪਹਿਲਾਂ ਕਿੰਨਾ ਚਿਰ ਬੰਦੀ ਆਉਂਦੀ ਰਹੀ ਆ? ਦਸ ਸਾਲ।
ਲਗਾਤਾਰ ਚੱਲਦੀ
ਅੱਛਾ, ਦਸ ਸਾਲ ਕਦੇ ਬੰਦੀ ਨਹੀਂ ਆਈ।
ਨਹੀਂ।
ਅੱਛਾ,
ਸਤਾਰਾਂ ਅਠਾਰਾਂ ਤੋਂ ਬਾਅਦ ਬਾਈ ਬੰਦ,
ਹੁਣ ਹੁਣ ਕਿੰਨਾ ਕਿੰਨ ਕਾ ਸਾਲ ਹੋ ਗਏ ਬੰਦੀ ਆਉਂਦੀ ਨੂੰ? ਹੈਂ,
ਪੰਦਰਾਂ ਦਿਨ ਬਾਈ ਚੱਲਦੀ ਆ ਇਹ, ਪੰਦਰਾਂ ਦਿਨ ਬੰਦ।
ਪੰਦਰਾਂ ਦਿਨ ਚੱਲਦੀ ਹੈ, ਪੰਦਰਾਂ ਦਿਨ ਬੰਦ। ਹੁਣ ਸਤਾਰਾਂ ਦਿਨ ਹੋ ਗਏ ਬੰਦ ਹੋਈ, ਹਲੇ ਆਈ ਨਹੀਂ। ਫਿਰ ਤੁਸੀਂ ਕਿਵੇਂ ਕਰਦੇ ਹੋ ਇੱਥੇ?
ਝੋਨਿਆਂ ਦਾ ਹੀ ਬੁਰਾ ਹਾਲ ਹੋ ਰਿਹਾ ਭਾਈ, ਜਿਹੜਾ ਜਨਰੇਟਰ ਚੱਕੀ ਫਿਰਦੇ ਆ ਲੋਕ।
ਅੱਛਾ, ਲਾਈਟ ਲੂਟ ਲਾਈਟ ਆਉਂਦੀ ਹੈ?
ਲਾਈਟ ਦਾ ਫਾਇਦਾ ਨਹੀਂ,
ਸਾਡੇ ਵਾਲੇ ਪਾਸੇ ਤਾਂ ਲਾਈਟ ਵੀ ਨਹੀਂ ਆਉਂਦੀ।
ਹੈਂ
ਲਾਈਟ ਦਾ ਫਾਇਦਾ ਹੀ ਨਹੀਂ ਪਾਣੀ ਵਾਲੇ।
ਹੈਂ, ਉਹਨੂੰ ਐਸਡੀਓ ਦੇ ਐਸਸੀ ਦਾ ਨੰਬਰ ਨਹੀਂ ਆਪਾਂ ਪੁੱਛ ਕੇ ਸਹੀ ਵੀ ਇੰਨੇ ਦਿਨ ਆਉਂਦੀ ਕਿਉਂ ਨਹੀਂ ਯਾਰ?
ਐਸਡੀ
ਐਸਡੀਓ ਦੇ ਦੇ।
ਲਾਈਟ ਤਾਂ ਆਉਂਦੀ ਨਹੀਂ ਬਾਈ, ਲਾਈਟ ਤਾਂ ਆਉਂਦੀ ਨਹੀਂ, ਆਉਂਦੀ ਚਾਰ ਘੰਟੇ ਹੈ।
ਹੈਂ, ਚਾਰ ਘੰਟੇ ਆਉਂਦੀ ਹੈ।
ਪਾਵਰ ਕੱਟ ਕਰਦਾ ਰੋਜ਼ ਹੀ, ਪਾਵਰ ਕੱਟ ਕਰਦਾ ਪਿਆ।
ਅੱਛਾ,
ਪੰਦਰਾਂ ਦਿਨ ਹੋ ਗਏ ਰੋਜ਼ ਕਹਿੰਦੇ ਨੇ ਪਾਵਰ ਕੱਟ ਆ, ਹੁਣ ਵੀ ਕਹਿੰਦੇ ਨੇ ਪਾਵਰ ਕੱਟ ਲਾ ਦਿੱਤਾ।
ਐਸਡੀਓ ਦਾ ਨੰਬਰ ਦੇ ਵੀਰੇ।
ਚੁਰਾਨਵੇਂ ਇੱਕ ਸੌ ਛਿਹੱਤਰ ਚੁਰਾਨਵੇਂ ਇੱਕ ਸੌ ਛਿਹੱਤਰ
ਲਾ ਯਾਰ, ਹਾਂ,
ਜ਼ੀਰੋ ਚੁਰੰਜਾ ਬਵੰਜਾ ਜੀ।
ਆਏ ਪਾਵਰ ਕੱਟ ਚੱਲੀ ਜਾਂਦੇ ਆਪ ਟਾਈਮ ਨਾਲ ਕੋਈ ਨਹੀਂ
ਲੈ ਲਾ ਲਾ ਵੀ ਕੀ ਨੂੰ ਜਾਂਦਾ,
ਤੁਹਾਨੂੰ ਮੈਂ ਕਰਨੀ ਇਹਦੇ ਨਾਲ
ਮੈਂ ਤਾਂ ਐਸਸੀ ਨੂੰ ਲਾਉਣਾ।
ਕੀ ਨਾਮ
ਨਾ ਨਹੀਂ ਪਤਾ ਯਾਰ, ਮੈਂ ਐਸਡੀਓ ਭਰਿਆ ਹੋਇਆ।
ਨਾ ਬੰਦੀ ਬੰਦੀ ਤਾਂ ਬਦਲ ਗਿਆ ਇਹ ਤਾਂ
ਤੁਸੀਂ ਫਿਰ ਇਹਨਾਂ ਅਧਿਕਾਰੀਆਂ ਨਾਲ ਗੱਲ ਗੁੱਲ ਕੀਤੀ ਕਦੇ ਵੀ ਯਾਰ ਇੰਨਾ ਚਿਰ ਬੰਦ ਰਹਿੰਦੀ ਆ, ਕਿਉਂ ਕਾਰਨ? ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ ਬਾਈ।
ਐਕਸ਼ਨ ਦਾ ਲੈਣਾ ਜੀ।
ਐਕਸ਼ਨ ਦਾ ਦੇ ਦੇ
ਸੱਤਰ ਅੱਠ ਸੌ ਸਤਾਸੀ,
ਇੱਕ ਮਿੰਟ।
ਸੱਤਰ ਹਾਂ ਹਾਂ
ਹਾਂਜੀ, ਅੱਠ ਸੌ ਸਤਾਸੀ ਜ਼ੀਰੋ ਇਕਵੰਜਾ ਪੱਚੀ, ਜਗਮੀਤ ਆ ਇਹ।
ਜ਼ੀਰੋ ਇਕਵੰਜਾ ਪੱਚੀ
ਹਾਂਜੀ।
ਤੂੰ ਐਸ ਡੀ ਲਾ ਐਕਸ਼ਨ ਨੂੰ ਮੈਂ ਲਾ। ਇਹ ਤੁਹਾਡੇ ਬਾਈ ਲੋਕ ਉੱਠ ਉੱਠ ਕੇ ਯਾਰ ਐਂ ਕੋਈ ਕੋਈ ਇਕੱਠ ਕੁੱਠ ਕਰਕੇ ਕੋਈ ਧਰਨਾ ਪ੍ਰਦਰਸ਼ਨ ਕੁਝ ਨਹੀਂ ਕਰਦੇ?
ਹੈਲੋ ਐਸਡੀਓ ਨਹਿਰੀ ਜੀ ਆ ਬਾਈ ਬਾਈ ਲੱਖੇ ਨਾਲ ਗੱਲ ਕਰੋ ਇਸ ਦਾਣੇ ਨਾਲ।
ਐਸਪੀ ਹੋਏ। ਹੈਲੋ, ਹਾਂਜੀ ਬਾਈ ਜੀ, ਲੱਖਾ ਬੋਲਦਾ ਸਿਧਾਣਾ ਜੀ।
ਹਾਂਜੀ ਹਾਂਜੀ,
ਅਸੀਂ ਬਾਈ ਭਾਖੜਾ ਨਹਿਰ 'ਚ ਖੜੇ ਆ ਜਮਾਂ ਵਿੱਚ।
ਠੀਕ ਹੈ ਜੀ।
ਇਹਨੂੰ ਬਾਈ ਸਤਾਰਾਂ ਦਿਨ ਹੋ ਗਏ ਅੱਜ ਬੰਦ ਹੋਈ ਨੂੰ, ਤੇ ਲੋਕਾਂ ਦਾ ਜਲੂਸ ਨਿਕਲਿਆ ਪਿਆ। ਇਹਨਾਂ ਲੋਕਾਂ ਕੋਲੇ ਪੀਣ ਵਾਲਾ ਪਾਣੀ ਨੂੰ ਵੀ ਤਰਸਦਾ, ਥੱਲੇ ਪਾਣੀ ਤੁਹਾਨੂੰ ਪਤਾ ਹੀ ਸਾਰੇ ਏਰੀਏ ਦਾ ਮਾੜਾ ਇੱਥੇ ਮਾਨਸਾ 'ਚ।
ਹਾਂਜੀ ਹਾਂਜੀ।
ਇਹਦਾ ਬਾਈ ਕੀ ਕਾਰਨ ਆ ਵੀ ਸਤਾਰਾਂ ਸਤਾਰਾਂ ਦਿਨ ਨਹਿਰ ਬੰਦ ਰਹਿੰਦੀ ਹੈ?
ਪਾਣੀ ਨਹੀਂ ਆ ਰਿਹਾ ਜੀ।
ਪਾਣੀ ਹੈ ਨਹੀਂ ਉੱਤੇ?
ਨਹੀਂ ਜੀ, ਉੱਪਰ ਨਾ ਕੋਈ ਪ੍ਰੋਬਲਮ ਸੀਗੀ ਭਾਖੜੇ 'ਚ।
ਹਾਂ
ਪੱਚੀ ਤੋਂ
ਅੱਛਾ।
ਪੱਚੀ ਤੋਂ ਚੱਲਣੀ ਆ ਆਪਣੇ ਕੋਲ, ਪੱਚੀ ਨੂੰ ਸ਼ਾਮ ਨੂੰ ਪਾਣੀ ਆ ਜਾਊ, ਦੋ ਕੁ ਦਿਨ ਰਹਿ ਗਏ।
ਟਾਹਣੇ ਵਾਲੀਆਂ ਚੱਲੀ ਗਈਆਂ
ਨਹੀਂ ਬਾਈ, ਜਿਹੜੀਆਂ ਬਾਕੀ ਚੱਲੀ ਜਾਂਦੀਆਂ ਟੋਹਾਣੇ ਵਾਲੀਆਂ ਨਾ ਨੱਕੋ ਨੱਕ ਭਰੀਆਂ ਜਾਂਦੀਆਂ ਫੁੱਲ ਬਾਈ, ਜਿੰਨੀਆਂ ਹਰਿਆਣੇ ਨੂੰ ਜਾਂਦੀਆਂ।
ਪੰਦਰਾਂ ਦਿਨ ਉਹ ਟੋਹਾਣਾ ਚੱਲਦਾ ਜੀ, ਪੰਦਰਾਂ ਦਿਨ ਆਪਣੇ
ਹਾਂ
ਉਹ ਜਦੋਂ ਆਪਾਂ ਨੂੰ ਪੱਚੀ ਨੂੰ ਆ ਜਾਊ, ਟੋਹਾਣਾ ਬੰਦ ਹੋ ਜੂ, ਆਪਣੇ ਕੋਲ ਆਊ।
ਅੱਛਾ, ਪੰਦਰਾਂ ਪੰਦਰਾਂ ਦਿਨ ਚਲਾਉਨੇ ਹੋ।
ਹਾਂਜੀ, ਤੇ ਆਪਣੇ ਕੋਲ ਪਹਿਲਾਂ ਤਾਂ ਪੰਜ ਛੇ ਮਹੀਨੇ ਹੋ ਗਏ ਕੰਟੀਨਿਊ ਚੱਲੀ ਗਈ, ਹੁਣ ਆਈ ਹੈ ਪ੍ਰੋਬਲਮ।
ਪਹਿਲਾਂ ਇੱਥੇ ਸਾਰਾ
ਇਹ ਤਾਂ ਬਾਈ ਕਹਿੰਦੇ ਲੋਕ ਖੜੇ ਆ ਮੇਰੇ ਕੋਲੇ, ਕਹਿੰਦੇ ਕਹਿੰਦੇ ਦਸ ਦਸ ਸਾਲ ਇਹ ਕਿਤੇ ਨਹਿਰ 'ਚ ਬੰਦੀ ਨਹੀਂ ਆਈ ਸੀ, ਕਹਿੰਦੇ ਦਸ ਦਸ ਸਾਲ ਲਗਾਤਾਰ ਹੀ ਚੱਲੀ ਗਈ ਹੈ।
ਨਹੀਂ, ਹੁਣ ਵੀ ਨਹੀਂ ਆਈ ਆਪਣੇ ਕੋਲ। ਪਿੱਛੇ ਇਹਨਾਂ ਨੂੰ ਪੁੱਛੋ, ਪੰਜ ਛੇ ਮਹੀਨਿਆਂ ਤੋਂ ਪਾਣੀ ਬੰਦ ਹੀ ਨਹੀਂ ਹੋਇਆ ਸੀਗਾ।
ਕਿਉਂ ਬਾਈ?
ਪੰਦਰਾਂ ਦਿਨ ਚੱਲਦੀ ਆ ਬਾਈ ਉਹ ਤਾਂ ਡਾਫ ਲਾ ਦਿੰਦੇ ਆ ਯਾਰ, ਤਾਂ ਲੋਕ ਡਾਫ
ਹੁਣ ਤਾਂ ਇਹ ਕਹਿੰਦੇ ਬਾਈ ਪੰਦਰਾਂ ਦਿਨ ਚੱਲਦੀ ਆ, ਪੰਦਰਾਂ ਅਠਾਰਾਂ ਦਿਨ ਬੰਦ।
ਇਹ ਇਹਨਾਂ ਨੂੰ ਐ ਪੁੱਛੋ ਨਾ, ਜਦੋਂ ਕੰਸਟਰਕਸ਼ਨ ਹੋਈ ਆ ਉਸ ਤੋਂ ਬਾਅਦ ਲਗਾਤਾਰ ਪਾਣੀ ਨਹੀਂ ਆਇਆ, ਕਈ ਮਹੀਨਿਆਂ ਤੱਕ।
ਇਹ ਤਾਂ ਕਹਿੰਦੇ ਬਾਈ ਵੋਟਾਂ ਤੋਂ ਬਾਅਦ ਤਾਂ ਪਾਣੀ ਨਹੀਂ ਆਇਆ।
ਖੇਤ ਵਾਲੇ ਬੰਦੇ ਨੇ ਰੋਜ਼
ਵੋਟਾਂ ਤੱਕ ਤਾਂ ਡਾਫ ਲਾਈਆਂ ਅਗਲੇ ਦੀ।
ਪਰ ਬਾਈ ਪੰਜਾਬ ਦੇ ਲੋਕਾਂ ਨੂੰ ਇਹਲਾ ਪੰਜਾਬ ਦੇ ਹੀ ਪਾਣੀ ਨਹੀਂ ਮਿਲ ਰਿਹਾ ਯਾਰ, ਹੈਰਾਨੀ ਦੀ ਗੱਲ ਆ, ਵਿਚਾਰੇ ਦਾ ਬਾਹਲਾ ਜਲੂਸ ਨਿਕਲਿਆ ਪਿਆ ਇਹਨਾਂ ਦਾ।
ਆਹ ਵੀਹ ਦਿਨ ਤਾਂ ਲੋੜ ਸੀਗੀ ਹੁਣ।
ਆਪਣੇ ਲੁਧਿਆਣੇ
ਨਹੀਂ ਨਹੀਂ, ਮੈਂ ਸੋਡੀ ਨਹੀਂ ਗੱਲ ਕਰਦਾ, ਮੈਂ ਤਾਂ ਤੁਸੀਂ ਤਾਂ ਦੇਖੋ ਇੱਕ ਅਧਿਕਾਰੀ ਹੋ, ਹੁਕਮ ਦੇ ਬੱਝੇ ਹੋ, ਆ ਗਿਆ ਛੱਡਤਾ ਨਹੀਂ, ਠੀਕ ਹੈ। ਤੁਸੀਂ ਕਿਹੜਾ ਧੱਕੇ ਨਾਲ ਜਾ ਕੇ ਉੱਥੋਂ ਛੱਡ ਲਿਆਉਂਗੇ?
ਹਾਂ, ਉਹਨਾਂ ਨਾਲ ਰੇਟਾਂ ਤੇ ਤਾਂ ਚੱਲੀ ਜਾਂਦਾ ਪਾਣੀ, ਉਹਨਾਂ ਕੋਲ ਰਿਡਕਸ਼ਨ ਆਈ ਸੀਗੀ, ਤਾਂ ਹੀ ਆਪਾਂ ਨੂੰ ਮਿਲ ਨਹੀਂ ਰਿਹਾ, ਨਹੀਂ ਤਾਂ ਅੱਗੇ ਨਾਪ ਵੀ ਕਰਦੇ ਆ, ਆਪਣੇ ਕੋਲ ਥੋੜਾ ਹੁੰਦਾ ਪਾਣੀ।
ਪਰ ਇਹਦਾ ਬਾਈ ਬਾਹਲਾ ਯਾਰ ਵਿਚਾਰ, ਨਾ ਨਾ ਲਾਈਟ ਆਉਂਦੀ ਆ, ਨਾ ਝੋਨੇ ਦਾ ਬੁਰਾ ਹਾਲ, ਨਾ ਲੋਕਾਂ ਨਰਮੇ ਵਾਲੀ ਬੈਲਟ ਆ, ਥੱਲੇ ਊਂ ਪਾਣੀ ਮਾੜੇ ਆ, ਤਾਂ ਵਿਚਾਰੇ ਇੱਥੋਂ ਨਹਿਰ ਤੋਂ ਟੈਂਕੀਆਂ ਟੂਕੀਆਂ ਭਰ ਕੇ ਪੀਣ ਵਾਲਾ ਪਾਣੀ ਲੈ ਕੇ ਜਾਂਦੇ ਆ।
ਉਹ ਤਾਂ ਹੀ ਅੱਗੇ ਇਹ ਇਸੇ ਤਰ੍ਹਾਂ ਪਏ ਪੀਣ ਵਾਲਾ ਪਾਣੀ।
ਇਹ ਪੀਣ ਵਾਲੇ ਪਾਣੀ ਨੂੰ ਵੀ ਤਰਸੇ ਪਏ, ਤੁਸੀਂ ਮੰਨਦੇ ਹੋ ਆਪ
ਅਸੀਂ ਮੰਨਦੇ, ਸਾਨੂੰ ਪਤਾ ਹੀ ਹੈ, ਆਪਣੇ ਪਾਣੀ ਆਉਣ ਤੇ ਆਪਣੇ ਕੋਲ ਆ ਜਾਣਾ ਜੀ।
ਯਾਰ ਬਾਹਲਾ। ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਮੈਂ ਤਾਂ ਚੱਪੇ ਚੱਪੇ ਤੇ ਪਹੁੰਚਾਤਾ, ਮੈਂ ਤਾਂ ਸਾਰੇ ਧਰਤੀ ਦੇ ਟੇਲਾਂ ਦੇ ਪਾਣੀ ਪਹੁੰਚਾਤਾ, ਇੱਥੇ ਨਹਿਰਾਂ ਹੀ ਸੁੱਕੀਆਂ ਪਈਆਂ।
ਟੇਲਾਂ ਤੇ।
ਕੋਈ ਨਾ ਕੋਈ ਨਾ ਕੀ ਹੈ, ਕੀ ਪ੍ਰੋਬਲਮ ਆ, ਕੀ ਨਹੀਂ ਆਉਂਦੇ ਬਾਰੇ।
ਠੀਕ ਆ ਬਾਈ, ਤੋ ਆਹ ਹਾਲਾਤ ਆ। ਬਾਕੀ ਨਹਿਰਾਂ ਨੱਕੋ ਨੱਕ ਭਰੀਆਂ ਦੂਜੇ ਸੂਬਿਆਂ ਨੂੰ, ਉਵੇਂ ਰਾਜਸਥਾਨ ਵਾਲੀ ਦੇਖ ਲਓ, ਬੰਦੀ ਨਹੀਂ ਆਉਂਦੀ ਉਹ ਚ, ਤਿੰਨ ਜਾਂਦੀਆਂ, ਇੰਦਰਾ ਗਾਂਧੀ ਆ, ਗੰਗ ਕਨਾਲ ਆ, ਰਾਜਸਥਾਨ ਫੀਡਰ ਆ, ਕਿ ਉਹਨਾਂ 'ਚ ਬੰਦੀ ਨਹੀਂ, ਪੰਜਾਬ ਵਾਲੀਆਂ ਬੰਦ ਰਹਿੰਦੇ।
ਗਾਣੇ ਵਾਲੀਆਂ। ਹਾਂ ਬਈ,
ਸਵਾਹ ਦਾ ਹਾਲਾਤ ਉਹ ਜਿਹੇ ਲੋਕ ਹੋਏ ਖੜੇ ਆ, ਇਹ ਪੀਣ ਵਾਲੇ ਪਾਣੀ ਨੂੰ ਮਰੀ ਜਾਂਦੇ ਆ, ਤਾਂ ਵੀ ਉੱਠ ਕੇ ਲੋਕ ਲੜਨ ਨੂੰ ਤਿਆਰ ਨਹੀਂ।
ਕੈਂਪਰਾਂ ਦਾ ਮੁੱਲ ਪਾਣੀ ਪਿੰਡਾਂ 'ਚ ਬੋਲ ਕੇ ਸਪੀਕਰਾਂ 'ਚ ਲਾ ਕੇ ਆਉਂਦੇ ਆ ਵੀ ਵੀਹ ਰੁਪਏ ਕੀ ਕੈਂਪਰ, ਪੱਚੀ ਰੁਪਏ ਇਹ ਪਿੰਡ ਸਾਡੇ ਇੱਥੇ ਘੱਟੋ ਘੱਟ ਤੀਹ ਪਿੰਡਾਂ ਦਾ ਇਹ ਹਾਲ ਆ।
ਆਹ ਪਾਣੀ ਖੜਾ ਪਾਣੀ ਪੰਜ ਪੰਜ ਸੌ ਰੁਪਏ ਟੈਂਕੀਆਂ ਪਾ ਕੇ ਆਉਂਦਾ ਬਾਈ ਜੀ ਘਰਾਂ 'ਚ।
ਆਹ ਪਾਣੀ
ਹਾਂ,
ਹੱਸ ਕੇ ਨਾਲਿਆਂ ਵਾਲੀਆਂ ਚਾਹ ਚੜ੍ਹਦਾ ਬਈ ਭਾਖੜਾ ਦਾ ਪਾਣੀ ਆ ਗਿਆ, ਭਾਖੜਾ ਦਾ
ਟੈਂਕੀਆਂ ਵਾਲੇ ਪਾ ਕੇ ਆਉਂਦੇ
ਖੜਾ ਖੜਾ ਇੱਥੋਂ ਵੱਡੀ ਪਾਈਪ ਨਾਲ।
ਪੰਜ ਸੌ ਰੁਪਏ ਟੈਂਕੀ ਭਰ ਕੇ ਲੈ ਜਾਂਦੇ।
ਪੰਜ ਸੱਤ ਸੌ ਰੁਪਏ ਹਾਂ
ਹਾਂ,
ਆ ਜਿਹੜਾ ਪਾਣੀ ਖੜਾ ਤੇ ਨਾਲੇ ਆ ਗੰਦ ਗੁੰਦ ਸਾਰਾ ਪਾਣੀ ਸੁੱਟੀ ਜਾਂਦਾ ਲੋਕ।
ਬਹੁਤ
ਆਹ ਵੀ ਕੋਈ ਦੇਵੀ ਦੇਵਤੇ ਵਿੱਚ
ਬਾਲਾ ਬਈ, ਇਹਦਾ ਹੁੰਦੇ ਨਹੀਂ ਪੜ੍ਹੇ ਲਿਖੇ ਲੋਕ ਰੂੜੀ ਬਣਾ ਰੱਖੀ ਹੈ।
ਕਹਿੰਦੇ ਵੀ ਬਾਈ ਪੜ੍ਹੇ ਲਿਖੇ ਲੋਕ ਹੀ ਨੇ, ਪੜ੍ਹੇ ਲਿਖੇ
ਹੈਂ
ਅਨਪੜ੍ਹ ਬੰਦਾ ਕੋਈ ਨਹੀਂ ਸੁੱਟਦਾ ਜੀ ਚੀਜ਼।
ਆਹ ਘਰੋਂ ਭਾਵੇਂ ਭਰ ਕੇ ਲਿਆਉਣਗੇ ਲਫਾਫਾ ਜਾਂ ਕੋਈ ਬੋਰਾ, ਮੇਰੇ ਸਾਲੇ ਨਹਿਰ ਚ ਕੇ ਲਿਆ ਕਰਦੇ।
ਆਏ ਮਾਰਦੇ ਆ ਬਈ,
ਬਾਈ ਜੀ ਬਹੁਤ ਸੇਵਾ ਲਾਉਂਦੇ
ਉਹ ਜਿਹੜੀ ਆਪਣੀ ਰਾਖ ਹੁੰਦੀ ਹੈ ਨਾ ਬਾਈ, ਰਾਖ ਵੀ ਵਿੱਚ ਛੱਡਦੇ ਨੇ ਇਹਦੇ।
ਸਾਡੇ ਬਹੁਤ ਲੜਦੇ ਆ। ਹਾਂ, ਬਹੁਤ
ਹਾਂ
ਆਹ ਦੇਖਿਓ, ਉਹ ਪਤਾ ਹੈ ਉਧਰ ਰਾਖ, ਉਹ ਦੇਖੋ।
ਲੜਦੇ ਆ ਇੱਥੇ।
ਔਰ ਰਾਖ ਨੂੰ ਆ ਰਾਖ ਰੂਖ ਹੈ ਬਹੁਤ ਆ। ਬੰਦਾ ਬੰਦਾ ਮਰਨ ਤੋਂ ਬਾਅਦ ਫੂਕਦੇ ਆ, ਉਹ ਜਿਹੜਾ ਸਵਾਹ ਜਿੰਨੀ ਇਕੱਠੀ ਕਰਦੇ ਉਹ ਵੀ ਨਹਿਰਾਂ ਸਿੱਟਦੇ ਲੈ ਕੇ।
ਉਹ ਜਿਹੜਾ ਮੈਡੀਸਨ ਹੁੰਦਾ ਜਿਹੜਾ ਉਹਦਾ ਉਹ
ਹਾਂ, ਕੱਪੜੇ, ਮੈਡੀਸਨ ਸਾਰਾ ਵਿੱਚ ਬਈ, ਪੁਰਾਣੇ ਕੱਪੜੇ ਵੀ ਬੱਚਿਆਂ।
ਉਹ ਕਹਿ ਦੂ ਢੇਰ ਕਰ
ਆ ਪੁਰਾਣੇ ਲੀੜੇ ਲੂੜੇ, ਮਲਬਾ, ਕੋਈ ਦਵਾਈਆਂ ਦਵਾਈਆਂ ਦੀ ਬਚਤ ਸਭ ਪੈਂ ਸਿੱਟਦੇ ਲੈ ਕੇ।
ਸਸਤੌਜ ਵਾਲਿਆ ਮਹਾਰਾਜ ਜੀ, ਰਿਪੋਰਟ Singh g, ਆ ਲੋਕਾਂ ਦੀ ਸਾਰ ਲੈ ਲਾ ਕੇ ਆਹ ਖੜਾ ਪਾਣੀ ਪੀਂਦੇ ਆ, ਪੰਜ ਪੰਜ ਸੌ ਰੁਪਏ ਨੂੰ ਮੁਸ਼ਕ ਮਾਰਦਾ ਪਾਣੀ ਜੋ ਪੰਜ ਸੌ ਰੁਪਏ ਟੈਂਕੀ ਭਰ ਕੇ ਚੋਂ ਵੇਚ ਕੇ ਆਉਂਦਾ ਲੋਕ। ਆ ਸਤਾਰਾਂ ਦਿਨ ਹੋ ਗਏ ਅੱਜ ਨਹਿਰ ਬੰਦ ਆ, ਸਤਾਰਾਂ ਸਤਾਰਾਂ ਦਿਨ। ਹਾਲੇ ਤੁਹਾਡੇ ਅਧਿਕਾਰੀ ਐਸਡੀਓ ਕਹਿੰਦਾ ਕਿੱਦਾਂ ਆਊਗੀ? ਪੱਚੀ ਨੂੰ ਕਹਿੰਦਾ ਸੀ ਪੱਚੀ ਨੂੰ। ਹਾਲੇ ਦੋ ਤਿੰਨ ਦਿਨ ਹੋਰ ਨਹੀਂ ਆਉਂਦਾ, ਵੀਹ ਦਿਨ ਹੋ ਜਾਣਗੇ, ਫਿਰ ਦਸ ਦਿਨ ਚੱਲੂ, ਫੇਰ ਵੀਹ ਪੱਚੀ ਦਿਨ ਬੰਦ ਆ। ਆਹ ਹਾਲਾਤ ਆ ਇੱਥੇ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਐਡੇ ਨਖਿੱਧ ਨਿਕੰਮੇ ਤੇ ਐਡੇ ਕਾਇਰ ਨਾ ਬਣੋ, ਘਰਾਂ 'ਚ ਨਾ ਬੈਠੇ ਰਹੋ, ਆਹ ਪਾਣੀ ਖਾਤਰ ਉੱਠ ਕੇ ਲੜੋ। ਫਰਜ਼ ਬਣਦਾ ਪੂਰੇ ਮਾਨਸਾ ਤੇ ਜਿੰਨੇ ਬਠਿੰਡੇ ਦੇ ਪਿੰਡ ਲੱਗਦੇ ਆ ਵੀ ਤੁਸੀਂ ਉੱਠ ਕੇ ਸੜਕਾਂ ਤੇ ਕਿਉਂ ਨਹੀਂ ਆਉਂਦੇ ਬਈ? ਤੁਸੀਂ ਮਰੀ ਜਾਂਦੇ ਬਿਨਾਂ ਪਾਣੀ ਦੇ ਇੱਥੇ। ਪਰ ਨਹੀਂ, ਧਰਤੀ ਜੋ ਵੀ ਨਵੇੜੀ ਖੜ ਧਰਤੀ ਹੈ ਹੀ ਨਹੀਂ, ਥੱਲੇ ਉਹਦੇ ਪਾਣੀ ਚੰਗਾ
ਧਰਤੀ ਦਾ ਕਿੰਨਾ ਕੱਢਾਂਗੇ ਬਾਈ। ਨਾ ਮਾੜਾ ਇੱਧਰ ਤਾਂ ਬਹੁਤ।
ਥੱਲੇ ਦਾ ਭੈਣ ਦਾ ਘੁੱਟ ਭਰ ਲਈਏ ਤੁਹਾਡੇ ਥੱਲੇ ਦੇ ਪਾਣੀ ਦੇ ਜ਼ਹਿਰ ਨੂੰ ਬਾਹਰ ਆਉਂਦਾ ਪਾਣੀ।
ਦਸ ਦਸ ਸੌ ਫੁੱਟ ਤੇ ਪਾਣੀ ਵਗ ਗਿਆ।